ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 12, ਹਰ ਝਾੜੀ ਪਿੱਛੇ ਭੂਤ। ਇਸ ਪੜਾਅ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਮੈਨੂੰ ਅਕਤੂਬਰ 1982 ਦੇ ਸ਼ੁਰੂ ਵਿੱਚ ਅਕਾਲੀਆਂ ਨਾਲ ਗੱਲਬਾਤ ਬਾਰੇ ਪਤਾ ਲੱਗਾ, ਕਿਉਂਕਿ ਮੈਨੂੰ ਪਹਿਲਾਂ ਹੀ ਪਟਿਆਲੇ ਤੋਂ ਮੇਰੇ ਇੱਕ ਦੋਸਤ ਰਾਹੀਂ ਇਹ ਪਤਾ ਲੱਗਾ ਸੀ ਕਿ ਕਾਂਗਰਸ ਵੱਲੋਂ ਪੰਜਾਬ ਵਿੱਚ ਜਾਣ ਬੁੱਝ ਕੇ ਪੈਦਾ ਕੀਤੇ ਗਏ ਸੰਕਟ ਦੇ ਨਾਟਕੀ ਹੱਲ ਰਾਹੀਂ ਅਗਲੀਆਂ ਆਮ ਚੋਣਾਂ ਜਿੱਤਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਮੈਂ ਆਪਣੇ ਸਹੁਰੇ ਨੂੰ ਦੱਸਿਆ ਕਿ ਜੇਕਰ ਮੇਰੀ ਜਾਣਕਾਰੀ ਸਹੀ ਹੈ ਤਾਂ ਉਹ ਸਮਝੌਤਾ ਫਾਰਮੂਲਾ ਨਹੀਂ ਕੱਢ ਸਕਣਗੇ ਅਤੇ ਕਿਸੇ ਨਾ ਕਿਸੇ ਬਹਾਨੇ ਇਸ ਫਾਰਮੂਲੇ ਵਿੱਚ ਭੰਨਤੋੜ ਕੀਤੀ ਜਾਵੇਗੀ। ਉਹਨਾਂ ਨੇ ਕਿਹਾ, ਤੁਹਾਨੂੰ ਖੁਫੀਆ ਏਜੰਸੀ ਵਾਲਿਆਂ ਨੂੰ ਹਰ ਝਾੜੀ ਦੇ ਪਿੱਛੇ ਭੂਤ ਦੇਖਣ ਦੀ ਆਦਤ ਹੁੰਦੀ ਹੈ। ਮੈਂ ਉਹਨਾਂ ਦੀ ਸਫਲਤਾ ਦੀ ਕਾਮਨਾ ਕੀਤੀ। ਮੇਰੇ ਮਨ ਵਿੱਚ ਮੈਂ ਫੈਸਲਾ ਕੀਤਾ ਕਿ ਮੇਰੇ ਸਹੁਰੇ ਦੁਆਰਾ ਸਮਝੌਤਾ ਕਰਵਾਉਣ ਦੀ ਵਿਚੋਲਗੀ ਦੀਆਂ ਕੋਸ਼ਿਸ਼ਾਂ ਦੀ ਸਫਲਤਾ ਜਾਂ ਅਸਫਲਤਾ ਅਸਲ ਸੱਚਾਈ ਜਾਂ ਮੇਰੇ ਦੋਸਤਾਂ ਦੁਆਰਾ ਦਿੱਤੀ ਜਾਣਕਾਰੀ ਦਾ ਲਿਟਮਸ ਟੈਸਟ ਹੋਵੇਗੀ। ਅਕਾਲੀ ਨੇਤਾਵਾਂ ਤੇ ਭਿੰਡਰਾਂਵਾਲੇ ਨਾਲ ਉਹਨਾਂ ਦੀ ਚਰਚਾ ਖਤਮ ਹੋਣ ਅਤੇ ਉਹਨਾਂ ਵੱਲੋਂ ਤਿਆਰ ਕੀਤੇ ਫਾਰਮੂਲੇ ਨੂੰ ਇੰਦਰਾ ਗਾਂਧੀ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਸਵਰਨ ਸਿੰਘ 30 ਅਕਤੂਬਰ 1982 ਜਾਂ ਇਸ ਦੇ ਆਸ-ਪਾਸ ਦਿੱਲੀ ਵਾਪਸ ਚਲੇ ਗਏ ਅਤੇ ਸੱਤਿਆ ਮਾਰਗ ਚਾਣਕਿਆਪੁਰੀ ਵਾਲੇ ਫਲੈਟ ਵਿੱਚ ਸਾਡੇ ਨਾਲ ਰਹੇ। ਸਵਰਨ ਸਿੰਘ ਦੇ ਸਾਡੇ ਨਾਲ ਰਹਿਣ ਦੌਰਾਨ ਮੈਂ ਦੇਖਿਆ, ਸਵਰਨ ਸਿੰਘ ਨਾਲ ਸੰਦੇਸ਼ਾਂ ਜਾਂ ਜਾਣਕਾਰੀ ਦੇ ਆਦਾਨ ਪ੍ਰਦਾਨ ਲਈ ਲੌਂਗੋਵਾਲ ਪ੍ਰਕਾਸ਼ ਸਿੰਘ ਬਾਦਲ ਤੇ ਬਲਵੰਤ ਸਿੰਘ ਨੂੰ ਆਪਣੇ ਦੂਤ ਵਜੋਂ ਭੇਜਦੇ ਸਨ। ਸਰਕਾਰ ਵਾਲੇ ਪਾਸੇ ਸਵਰਨ ਸਿੰਘ ਉਸ ਸਮੇਂ ਦੇ ਵਿੱਤ ਮੰਤਰੀ ਪ੍ਰਣਬ ਮੁਖਰਜੀ ਨਾਲ ਫੋਨ ਰਾਹੀਂ ਗੱਲਬਾਤ ਕਰਦੇ ਸਨ, ਜੋ ਨਵੰਬਰ 1975 ਤੱਕ ਇੰਦਰਾ ਗਾਂਧੀ ਦੇ ਮੰਤਰੀ ਮੰਡਲ ਵਿੱਚ ਉਹਨਾਂ ਦੇ ਸਾਥੀ ਰਹੇ ਸਨ। ਸਵਰਨ ਸਿੰਘ ਨੇ ਪੰਜਾਬ ਮਾਮਲਿਆਂ ਬਾਰੇ ਬਣੀ ਕੈਬਨਿਟ ਉਪ ਕਮੇਟੀ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਅਕਾਲੀ ਆਗੂਆਂ ਤੇ ਭਿੰਡਰਾਂਵਾਲੇ ਨਾਲ ਮੁਲਾਕਾਤ ਬਾਰੇ ਜਾਣਕਾਰੀ ਦਿੱਤੀ। ਭਿੰਡਰਾਂਵਾਲੇ ਵੱਲੋਂ ਅਮਰੀਕ ਸਿੰਘ ਤੇ ਠਾਰਾ ਸਿੰਘ ਦੀ ਰਿਹਾਈ ਦੀ ਮੰਗ ਦੇ ਸਬੰਧ ਵਿੱਚ ਸਵਰਨ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਉਸ ਦੇ ਮੁਤਾਬਕ ਉਸ ਦੀ ਫੌਜਦਾਰੀ ਕਾਨੂੰਨ ਦੀ ਜਾਣਕਾਰੀ ਦੇ ਆਧਾਰ ਤੇ ਉਹਨਾਂ ਦੋਵਾਂ ਖਿਲਾਫ ਕੇਸ ਕਮਜ਼ੋਰ ਸਨ ਅਤੇ ਉਹਨਾਂ ਨੂੰ ਅਦਾਲਤ ਵੱਲੋਂ ਪਹਿਲੀ ਪੇਸ਼ੀ ਤੇ ਹੀ ਰਿਹਾਅ ਕੀਤਾ ਜਾ ਸਕਦਾ ਸੀ। ਤਾਂ ਫਿਰ ਕਿਉਂ ਨਾ ਇੱਕ ਅਜਿਹੇ ਕੇਸ ਲਈ ਭਿੰਡਰਾਂਵਾਲੇ ਤੇ ਅਹਿਸਾਨ ਕਰ ਦਿੱਤਾ ਜਾਵੇ ਜਿਸ ਨੇ ਵੈਸੇ ਵੀ ਅਦਾਲਤ ਵਿੱਚ ਡਿੱਗ ਹੀ ਜਾਣਾ ਸੀ। ਯਾਨੀ ਸੱਚਮੁੱਚ ਬਾਅਦ ਵਿੱਚ 1983 ਦੀਆਂ ਗਰਮੀਆਂ ਵਿੱਚ ਦੋਵਾਂ ਨੂੰ ਬਰੀ ਕਰ ਦਿੱਤਾ ਗਿਆ ਸੀ ਤੇ ਆਪਰੇਸ਼ਨ ਬਲੂ ਸਟਾਰ ਦੌਰਾਨ ਉਹਨਾਂ ਦੋਵਾਂ ਦੀ ਮੌਤ ਹੋ ਗਈ ਸੀ। ਚਾਰ ਸੀਨੀਅਰ ਅਕਾਲੀ ਆਗੂ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ ਤੇ ਬਲਵੰਤ ਸਿੰਘ ਕੈਬਨਿਟ ਉਪ ਕਮੇਟੀ ਨਾਲ ਗੱਲਬਾਤ ਕਰਨ ਲਈ ਨਵੀਂ ਦਿੱਲੀ ਪਹੁੰਚੇ। 2 ਨਵੰਬਰ 1982 ਨੂੰ ਦੋਹਾਂ ਧਿਰਾਂ ਨੇ ਅਕਾਲੀ ਮੰਗਾਂ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਵਿਸਤਾਰਪੂਰਵਕ ਵਿਚਾਰ ਵਟਾਂਦਰਾ ਕੀਤਾ। ਸਿੱਟੇ ਵਜੋਂ ਇਹ ਸਹਿਮਤੀ ਬਣੀ ਕਿ ਸਾਰੀਆਂ ਧਾਰਮਿਕ ਮੰਗਾਂ ਨੂੰ ਸਵੀਕਾਰ ਕੀਤਾ ਜਾਵੇ, ਜਿਸ ਵਿੱਚ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਪ੍ਰਸਾਰਣ, ਆਲ ਇੰਡੀਆ ਗੁਰਦੁਆਰਾ ਐਕਟ ਨੂੰ ਕਾਨੂੰਨੀ ਰੂਪ ਦੇਣਾ, ਘਰੇਲੂ ਉਡਾਣਾਂ ਤੇ ਇੱਕ ਛੋਟੀ ਕਿਰਪਾਨ ਲਿਜਾਣ ਦੀ ਆਗਿਆ ਦੇਣਾ ਅਤੇ ਦਰਬਾਰ ਸਾਹਿਬ ਦੇ ਬਾਹਰ ਇੱਕ ਖਾਸ ਘੇਰੇ ਵਿੱਚ ਤੰਬਾਕੂ, ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਕਰਨਾ ਸ਼ਾਮਲ ਸੀ। ਕੋਈ ਰਾਜਨੀਤਿਕ ਮੰਗਾਂ ਤੇ ਵੀ ਸਹਿਮਤੀ ਬਣੀ। ਹਾਲਾਂਕਿ ਰੂਪਰੇਖਾ ਤਿਆਰ ਕਰਨ ਤੇ ਕੰਮ ਕਰਨਾ ਤੇ ਅੰਤਮ ਫੈਸਲਾ ਲੈਣ ਤੋਂ ਪਹਿਲਾਂ ਸੰਬੰਧਿਤ ਰਾਜਾਂ ਨਾਲ ਸਲਾਹ ਮਸ਼ਵਰਾ ਕਰਨਾ ਪੈਣਾ ਸੀ। ਚੰਡੀਗੜ੍ਹ ਦੇ ਮੁੱਦੇ ਤੇ ਵੀ ਕੋਈ ਸਹਿਮਤੀ ਬਣੀ। 3 ਨਵੰਬਰ ਦੀ ਸਵੇਰ ਨੂੰ ਮੰਤਰੀ ਮੰਡਲ ਦੀ ਕਮੇਟੀ ਨੇ ਸੰਸਦ ਭਵਨ ਵਿੱਚ ਪੀ.ਵੀ. ਨਰਸਿਮਹਾ ਰਾਓ ਦੇ ਕਮਰੇ ਵਿੱਚ ਮੀਟਿੰਗ ਕੀਤੀ। ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਪੀ.ਸੀ. ਅਲੈਗਜ਼ੈਂਡਰ, ਕੈਬਨਿਟ ਸਕੱਤਰ ਸੀ.ਆਰ. ਕ੍ਰਿਸ਼ਨਾ ਸਵਾਮੀ ਰਾਓ ਸਾਹਿਬ, ਗ੍ਰਹਿ ਸਕੱਤਰ ਟੀ.ਐਨ. ਚਤੁਰਵੇਦੀ ਤੇ ਵਿਸ਼ੇਸ਼ ਸਕੱਤਰ ਗ੍ਰਹਿ ਮੰਤਰਾਲਾ ਪੀਪੀ ਨਈਅਰ ਵੀ ਸ਼ਾਮਲ ਸਨ। ਸਵਰਨ ਸਿੰਘ ਵੀ ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਉਹਨਾਂ ਦੀ ਦਲੀਲ ਇਹ ਸੀ ਕਿ ਅਕਾਲੀਆਂ ਨੂੰ 4 ਨਵੰਬਰ ਦੀ ਉਹਨਾਂ ਦੀ ਯੋਜਨਾਬੱਧ ਮੀਟਿੰਗ ਤੋਂ ਪਹਿਲਾਂ ਆਪਣਾ ਅੰਦੋਲਨ ਵਾਪਸ ਲੈਣ ਦਾ ਕਾਰਨ ਜਾਂ ਬਹਾਨਾ ਦਿੱਤਾ ਜਾਣਾ ਚਾਹੀਦਾ ਹੈ। ਇਹ 2 ਨਵੰਬਰ ਨੂੰ ਅਕਾਲੀ ਨੇਤਾਵਾਂ ਨਾਲ ਬਣੀ ਸਹਿਮਤੀ ਦੇ ਆਧਾਰ ਤੇ ਇੱਕ ਸਮਝੌਤਾਕਾਰੀ ਐਲਾਨ ਕਰਕੇ ਕੀਤਾ ਜਾ ਸਕਦਾ ਸੀ। ਇਹ ਫੈਸਲਾ ਕੀਤਾ ਗਿਆ ਕਿ ਗ੍ਰਹਿ ਮੰਤਰੀ ਪੀਸੀ ਸੇਠੀ 4 ਨਵੰਬਰ ਦੀ ਸਵੇਰ ਨੂੰ ਅਕਾਲੀ ਮੰਗਾਂ ਤੇ ਸਰਕਾਰ ਦੇ ਪੱਖ ਬਾਰੇ ਸੰਸਦ ਵਿੱਚ ਬਿਆਨ ਦੇਣਗੇ ਅਤੇ ਇਸ ਤੋਂ ਬਾਅਦ ਇਸ ਦੀ ਇੱਕ ਕਾਪੀ ਯਾਨੀ ਨਕਲ ਉਤਾਰਾ ਅੰਮ੍ਰਿਤਸਰ ਵਿਖੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੇਜ ਦਿੱਤੀ ਜਾਵੇਗੀ। ਉਸ ਸਮੇਂ ਇਹ ਜਾਪਦਾ ਸੀ ਕਿ ਇਸ ਵਿੱਚ ਸ਼ਾਮਲ ਹਰ ਕੋਈ 2 ਅਤੇ 3 ਨਵੰਬਰ ਨੂੰ ਹੋਈਆਂ ਮੀਟਿੰਗਾਂ ਦੇ ਨਤੀਜਿਆਂ ਤੋਂ ਸੰਤੁਸ਼ਟ ਸੀ। 3 ਨਵੰਬਰ ਦੀ ਦੁਪਹਿਰ ਨੂੰ ਇੱਕ ਵਾਰ ਫਿਰ ਸਵਰਨ ਸਿੰਘ ਤੇ ਕੈਬਨਿਟ ਕਮੇਟੀ ਦੀ ਮੀਟਿੰਗ ਹੋਈ। ਇੱਕ ਖਰੜਾ ਬਿਆਨ ਤਿਆਰ ਕੀਤਾ ਗਿਆ ਜੋ ਅਗਲੀ ਸਵੇਰ ਸੰਸਦ ਵਿੱਚ ਪੇਸ਼ ਕਰਨਾ ਸੀ। ਇਸ ਬਿਆਨ ਦਾ ਸਾਰ ਜਿਵੇਂ ਮੈਨੂੰ ਆਪਣੇ ਸਹੁਰੇ ਤੋਂ ਬਾਅਦ ਵਿੱਚ ਪਤਾ ਲੱਗਾ ਇਸ ਤਰ੍ਹਾਂ ਸੀ। ਨੰਬਰ 1, ਸਾਰੀਆਂ ਧਾਰਮਿਕ ਮੰਗਾਂ ਪੂਰੀਆਂ ਕੀਤੀਆਂ ਜਾਣੀਆਂ ਸਨ। ਨੰਬਰ 2, ਅਨੰਦਪੁਰ ਸਾਹਿਬ ਦੇ ਮਤੇ ਵਿੱਚ ਪੰਜਾਬ ਨੂੰ ਕੁਝ ਕੇਂਦਰੀ ਸ਼ਕਤੀਆਂ ਦੇ ਤਬਾਦਲੇ ਦੇ ਕਲਪਿਤ ਵਿਚਾਰ ਦੇ ਸਬੰਧ ਵਿੱਚ ਕੇਂਦਰ ਰਾਜ ਸਬੰਧਾਂ ਦੇ ਸਮੁੱਚੇ ਖੇਤਰਾਂ ਦਾ ਨਿਰੀਖਣ ਅਤੇ ਸਿਫਾਰਸ਼ਾਂ ਕਰਨ ਲਈ ਇੱਕ ਕਮਿਸ਼ਨ ਨਿਯੁਕਤ ਕੀਤਾ ਜਾਵੇਗਾ ਕਿ ਕਿਹੜੇ ਅਧਿਕਾਰਾਂ ਦਾ ਤਬਾਦਲਾ ਰਾਜਾਂ ਵੱਲ ਕੀਤਾ ਜਾ ਸਕਦਾ ਹੈ। ਨੰਬਰ 3, ਦਰਿਆਈ ਪਾਣੀਆਂ ਦੀ ਵੰਡ ਦੇ ਸਬੰਧ ਵਿੱਚ 31 ਦਸੰਬਰ 1981 ਨੂੰ ਹੋਏ ਸਮਝੌਤੇ ਦੇ ਨਤੀਜੇ ਵਜੋਂ ਪਾਣੀ ਦੇ ਨੁਕਸਾਨ ਲਈ ਪੰਜਾਬ ਨੂੰ ਢੁਕਵਾਂ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਨੰਬਰ 4, ਚੰਡੀਗੜ੍ਹ ਬਾਰੇ ਹਰਿਆਣਾ ਨੂੰ ਵਿੱਤੀ ਅਤੇ ਹੋਰ ਦੂਜੇ ਤੌਰ ਤੇ ਮੁਆਵਜ਼ਾ ਦੇਣ ਲਈ ਯਤਨ ਕੀਤੇ ਜਾਣਗੇ। ਇਸ ਦੇ ਬਦਲੇ ਹਰਿਆਣਾ ਚੰਡੀਗੜ੍ਹ ਦੇ ਪੰਜਾਬ ਨੂੰ ਕੀਤੇ ਜਾ ਰਹੇ ਤਬਾਦਲੇ ਦੀ ਸ਼ਰਤ ਵਜੋਂ ਫਾਜ਼ਿਲਕਾ ਤੇ ਅਬੋਹਰ ਖੇਤਰਾਂ ਦੇ ਤਬਾਦਲੇ ਉੱਤੇ ਜ਼ੋਰ ਨਾ ਪਾਵੇ। ਤੇ ਨੰਬਰ 5, ਅੰਤ ਵਿੱਚ ਆਜ਼ਾਦੀ ਦੀ ਲਹਿਰ ਵਿੱਚ ਸਿੱਖਾਂ ਦੀ ਭੂਮਿਕਾ ਤੇ ਆਜ਼ਾਦੀ ਤੋਂ ਬਾਅਦ ਉਹਨਾਂ ਵੱਲੋਂ ਪਾਏ ਯੋਗਦਾਨ ਦਾ ਸੰਖੇਪ ਜ਼ਿਕਰ ਕੀਤਾ ਗਿਆ ਸੀ। ਜ਼ਿਆਦਾਤਰ ਰਿਆਇਤਾਂ ਭਵਿੱਖਵਾਦੀ ਕਿਸਮ ਦੀਆਂ ਸਨ, ਪਰ ਉਹ ਅਕਾਲੀਆਂ ਨੂੰ ਵਾਜਬ ਆਧਾਰ ਦੇਣ ਲਈ ਕਾਫੀ ਸਨ ਕਿ ਉਹ ਬਿਨਾਂ ਲਾਜ ਗੁਆਏ ਅੰਦੋਲਨ ਨੂੰ ਵਾਪਸ ਲੈ ਲੈਣ। ਸ਼ਾਮ 5 ਵਜੇ ਤੱਕ ਮੀਟਿੰਗ ਖਤਮ ਹੋ ਗਈ ਅਤੇ ਇਹ ਬਿਆਨ ਗੈਰ ਰਸਮੀ ਤੌਰ ਤੇ ਅਕਾਲੀ ਦਲ ਦੇ ਵਫਦ ਦੇ ਇੱਕ ਨੁਮਾਇੰਦੇ ਨੂੰ ਦਿਖਾਇਆ ਗਿਆ ਸੀ, ਜਿਸ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ। ਕੈਬਨਿਟ ਕਮੇਟੀ ਵੱਲੋਂ ਉਹਨਾਂ ਦੀਆਂ ਮੰਗਾਂ ਪ੍ਰਤੀ ਅਨੁਕੂਲ ਦ੍ਰਿਸ਼ਟੀਕੋਣ ਅਪਣਾਏ ਜਾਣ ਤੋਂ ਸੰਤੁਸ਼ਟ ਬਾਦਲ, ਤਲਵੰਡੀ, ਟੌਹੜਾ ਤੇ ਬਲਵੰਤ ਸਿੰਘ 3 ਨਵੰਬਰ ਦੀ ਸ਼ਾਮ ਨੂੰ ਅੰਮ੍ਰਿਤਸਰ ਵਾਪਸ ਆ ਗਏ। ਇੰਡੀਅਨ ਐਕਸਪ੍ਰੈਸ ਦੇ ਸੀਨੀਅਰ ਪੱਤਰਕਾਰ ਜੀਐਸ ਚਾਵਲਾ ਸ਼ਾਮ 6 ਵਜੇ ਦੇ ਕਰੀਬ ਵਿਸ਼ੇਸ਼ ਸਕੱਤਰ ਗ੍ਰਹਿ ਪੀਪੀ ਨਈਅਰ ਨੂੰ ਉਹਨਾਂ ਦੇ ਕਮਰੇ ਵਿੱਚ ਜਾ ਕੇ ਮਿਲੇ। ਨਈਅਰ ਗ੍ਰਹਿ ਮੰਤਰੀ ਵੱਲੋਂ ਸਪੀਕਰ ਨੂੰ ਇੱਕ ਪੱਤਰ ਲਿਖ ਰਹੇ ਸਨ, ਜਿਸ ਵਿੱਚ ਸਪੀਕਰ ਨੂੰ ਸੂਚਿਤ ਕੀਤਾ ਗਿਆ ਸੀ ਕਿ ਉਹ ਅਗਲੀ ਸਵੇਰ ਸੰਸਦ ਵਿੱਚ ਨੱਥੀ ਕੀਤਾ ਬਿਆਨ ਦੇਣਾ ਚਾਹੁੰਦੇ ਹਨ। ਨਈਅਰ ਨੇ ਆਪਣੇ ਨਿੱਜੀ ਸਹਾਇਕ ਨੂੰ ਕਿਹਾ ਕਿ ਉਹ ਉਸ ਪੱਤਰ ਨਾਲ ਪਹਿਲਾਂ ਤੋਂ ਮਨਜ਼ੂਰਸ਼ੁਦਾ ਬਿਆਨ ਇਸ ਦੇ ਸਹਿ ਪੱਤਰ ਵਜੋਂ ਗ੍ਰਹਿ ਮੰਤਰੀ ਕੋਲ ਉਹਨਾਂ ਦੇ ਦਸਤਖਤ ਲਈ ਲੈ ਜਾਵੇ ਅਤੇ ਦਸਤਖਤ ਤੋਂ ਬਾਅਦ ਇਸ ਨੂੰ ਸਪੀਕਰ ਤੱਕ ਪਹੁੰਚਾ ਦੇਵੇ। ਨੱਥੀ ਕਾਗਜ਼ ਨਾਲ ਇਸ ਪੱਤਰ ਦੀ ਇੱਕ ਕਾਪੀ ਪ੍ਰਧਾਨ ਮੰਤਰੀ ਨੂੰ ਵੀ ਭੇਜੀ ਗਈ। ਚਾਵਲਾ ਦੀ ਬੇਨਤੀ ਤੇ ਨਈਅਰ ਨੇ ਉਹਨਾਂ ਨੂੰ ਚੱਲ ਰਹੇ ਘਟਨਾਕ੍ਰਮ ਬਾਰੇ ਖਬਰ ਪ੍ਰਕਾਸ਼ਿਤ ਕਰਨ ਦੀ ਆਗਿਆ ਦੇ ਦਿੱਤੀ, ਬਸ਼ਰਤੇ ਕਿ ਉਹ ਮੰਤਰੀ ਮੰਡਲ ਦੀ ਉਪ ਕਮੇਟੀ ਦੇ ਕਿਸੇ ਮੈਂਬਰ ਤੋਂ ਮਨਜ਼ੂਰੀ ਲੈ ਲੈਣ। ਇਸ ਦੀ ਬਜਾਏ ਜੀਐਸ ਚਾਵਲਾ ਨੇ ਸਵਰਨ ਸਿੰਘ ਨਾਲ ਗੱਲਬਾਤ ਕੀਤੀ ਤੇ ਰਿਪੋਰਟ ਪ੍ਰਕਾਸ਼ਿਤ ਕਰਨ ਲਈ ਉਹਨਾਂ ਦੀ ਮਨਜ਼ੂਰੀ ਮੰਗੀ। ਪੀਪੀ ਨਈਅਰ ਨੇ ਚਾਵਲਾ ਨੂੰ ਰਿਪੋਰਟ ਛਾਪਣ ਲਈ ਕਹਿ ਦਿੱਤਾ, ਜੋ 4 ਨਵੰਬਰ 1982 ਨੂੰ ਇੰਡੀਅਨ ਐਕਸਪ੍ਰੈਸ ਵਿੱਚ ਪਹਿਲੇ ਪੰਨੇ ਦੀ ਮੁੱਖ ਖਬਰ ਵਜੋਂ ਦਿਖਾਈ ਦਿੱਤੀ।
4 ਨਵੰਬਰ ਨੂੰ ਸੀਨੀਅਰ ਅਕਾਲੀ ਆਗੂ ਆਪਣੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਨ ਲਈ ਅੰਮ੍ਰਿਤਸਰ ਵਿਖੇ ਸ਼੍ਰੋਮਣੀ ਕਮੇਟੀ ਦਫ਼ਤਰ ਵਿੱਚ ਬੈਠੇ। ਜਿਨ੍ਹਾਂ ਆਗੂਆਂ ਨੇ ਦਿੱਲੀ ਵਿੱਚ ਗੱਲਬਾਤ ਵਿੱਚ ਹਿੱਸਾ ਲਿਆ ਸੀ, ਉਹਨਾਂ ਨੂੰ ਉਮੀਦ ਸੀ ਕਿ ਸੰਸਦ ਵਿੱਚ ਦਿੱਤੇ ਜਾਣ ਵਾਲੇ ਬਿਆਨ ਤੋਂ ਬਾਅਦ ਉਹ ਆਪਣਾ ਮੋਰਚਾ ਵਾਪਸ ਲੈਣ ਦਾ ਐਲਾਨ ਕਰ ਦੇਣਗੇ। ਸਵੇਰੇ 10 ਵਜੇ ਦੇ ਕਰੀਬ ਸਵਰਨ ਸਿੰਘ ਨੂੰ ਅੰਮ੍ਰਿਤਸਰ ਤੋਂ ਫੋਨ, ਯਾਨੀ ਬਾਦਲ ਜਾਂ ਬਲਵੰਤ ਸਿੰਘ ਦਾ ਆਇਆ ਅਤੇ ਉਹਨਾਂ ਨੂੰ ਦੱਸਿਆ ਕਿ ਉਹ ਉਸ ਬਿਆਨ ਦੇ ਪ੍ਰਾਪਤੀ ਪੱਤਰ ਦੀ ਉਡੀਕ ਕਰ ਰਹੇ ਸਨ ਜੋ ਕੱਲ੍ਹ ਹੀ ਦਿੱਲੀ ਵਿੱਚ ਉਹਨਾਂ ਨੂੰ ਦਿਖਾਇਆ ਗਿਆ ਸੀ। ਸਵਰਨ ਸਿੰਘ ਨੇ ਪ੍ਰਣਬ ਮੁਖਰਜੀ ਨੂੰ ਫੋਨ ਕੀਤਾ, ਜਿਨ੍ਹਾਂ ਨੇ ਸਵਰਨ ਸਿੰਘ ਨੂੰ ਦੱਸਿਆ ਕਿ ਗ੍ਰਹਿ ਮੰਤਰੀ ਵੱਲੋਂ ਸੰਸਦ ਵਿੱਚ ਬਿਆਨ ਦੇਣ ਤੋਂ ਤੁਰੰਤ ਬਾਅਦ ਅੰਮ੍ਰਿਤਸਰ ਵਿਖੇ ਅਕਾਲੀਆਂ ਨੂੰ ਬਿਆਨ ਦੀ ਇੱਕ ਕਾਪੀ ਭੇਜ ਦਿੱਤੀ ਜਾਵੇਗੀ। ਕੁਝ ਘੰਟਿਆਂ ਬਾਅਦ ਹੀ ਅੰਮ੍ਰਿਤਸਰ ਤੋਂ ਫੋਨ ਕਰਨ ਵਾਲੇ ਉਸੇ ਵਿਅਕਤੀ ਨੇ ਸਵਰਨ ਸਿੰਘ ਨੂੰ ਫੋਨ ਤੇ ਦੱਸਿਆ ਕਿ ਦਿੱਲੀ ਤੋਂ ਪੱਤਰ ਮਿਲ ਗਿਆ, ਪਰ ਇਸ ਨੂੰ ਲਹਿਜਾ ਅਤੇ ਸਮੱਗਰੀ ਦੋਵਾਂ ਵਿੱਚ ਕਾਫੀ ਬਦਲ ਕੀਤਾ ਗਿਆ। ਫੋਨ ਕਰਨ ਵਾਲੇ ਨੇ ਇਹ ਵੀ ਕਿਹਾ ਕਿ ਇਹ 3 ਨਵੰਬਰ ਨੂੰ ਉਪ ਕਮੇਟੀ ਦੀ ਮੀਟਿੰਗ ਵਿੱਚ ਉਹਨਾਂ ਨਾਲ ਕੀਤੇ ਗਏ ਵਾਅਦੇ ਨਾਲ ਸਪਸ਼ਟ ਵਿਸ਼ਵਾਸਘਾਤ ਦਾ ਮਾਮਲਾ ਸੀ। ਫੋਨ ਕਰਨ ਵਾਲੇ ਨੇ ਇਹ ਵੀ ਕਿਹਾ ਕਿ ਲੌਂਗੋਵਾਲ ਨੇ ਸਵਰਨ ਸਿੰਘ ਨੂੰ ਇਹ ਦੱਸਣ ਲਈ ਕਿਹਾ ਸੀ ਕਿ ਇਸ ਘਟਨਾਕ੍ਰਮ ਦੇ ਮੱਦੇਨਜ਼ਰ ਉਹਨਾਂ ਲਈ ਆਪਣੇ ਧਰਮਯੁੱਧ ਮੋਰਚੇ ਨੂੰ ਮੁਲਤਵੀ ਕਰਨਾ ਜਾਂ ਵਾਪਸ ਲੈਣਾ ਸੰਭਵ ਨਹੀਂ ਹੋਵੇਗਾ। ਇਸ ਤੋਂ ਬਾਅਦ ਸਵਰਨ ਸਿੰਘ ਨੇ ਪ੍ਰਣਬ ਮੁਖਰਜੀ ਨੂੰ ਫੋਨ ਕਰਕੇ ਅਕਾਲੀਆਂ ਤੋਂ ਮਿਲੀ ਜਾਣਕਾਰੀ ਦੀ ਸੱਚਾਈ ਬਾਰੇ ਪੜਤਾਲ ਕਰਨ ਲਈ ਕਿਹਾ। ਇਸ ਲਈ ਪੁਸ਼ਟੀ ਕਰਦੇ ਹੋਏ ਪ੍ਰਣਬ ਮੁਖਰਜੀ ਚਾਹੁੰਦੇ ਸਨ ਕਿ ਸਵਰਨ ਸਿੰਘ ਸਥਿਤੀ ਨੂੰ ਮੁੜ ਤੋਂ ਠੀਕ ਕਰਨ ਲਈ ਤਰੀਕੇ ਅਤੇ ਸਾਧਨ ਸੁਝਾਉਣ। ਸਵਰਨ ਸਿੰਘ ਨੇ ਮੁਖਰਜੀ ਨੂੰ ਦੱਸਿਆ ਕਿ ਉਹਨਾਂ ਨੇ ਪੰਜਾਬ ਨੂੰ ਡੂੰਘੇ ਹੋ ਰਹੇ ਸੰਕਟ ਤੋਂ ਬਚਾਉਣ ਲਈ ਪੂਰੀ ਕੋਸ਼ਿਸ਼ ਕੀਤੀ ਸੀ, ਪਰ ਪਹਿਲਾਂ ਮਨਜ਼ੂਰ ਕੀਤੇ ਗਏ ਬਿਆਨ ਵਿੱਚ ਰਾਤੋਂ ਰਾਤ ਹੋਈ ਤਬਦੀਲੀ ਦੇ ਮੱਦੇਨਜ਼ਰ ਉਹ ਭਵਿੱਖ ਵਿੱਚ ਇਸ ਨਾਲ ਸੰਬੰਧਿਤ ਗੱਲਬਾਤ ਨਾਲ ਜੁੜਨਾ ਨਹੀਂ ਚਾਹੁੰਦੇ। ਮੈਂ ਇੱਥੇ 4 ਨਵੰਬਰ ਨੂੰ ਲੋਕ ਸਭਾ ਵਿੱਚ ਗ੍ਰਹਿ ਮੰਤਰੀ ਪੀਸੀ ਸੇਠੀ ਦੁਆਰਾ ਦਿੱਤੇ ਗਏ ਬਿਆਨ ਦਾ ਮੂਲ ਪਾਠ ਮੁੜ ਪੇਸ਼ ਕਰਨਾ ਚਾਹੁੰਦਾ ਹਾਂ। ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਸਰਕਾਰ ਬਹੁਤ ਦੁਖੀ ਰਹੀ ਹੈ। ਪ੍ਰਧਾਨ ਮੰਤਰੀ ਤੇ ਮੰਤਰੀ ਮੰਡਲ ਦੇ ਸੀਨੀਅਰ ਮੈਂਬਰਾਂ ਨੇ ਕਈ ਵਾਰ ਅਕਾਲੀਆਂ ਦੇ ਵਫਦ ਨਾਲ ਮੁਲਾਕਾਤ ਕੀਤੀ ਹੈ। ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਸੰਕੇਤ ਦਿੱਤਾ ਹੈ ਕਿ ਅਮਲੀ ਤੌਰ ਤੇ ਸਾਰੀਆਂ ਧਾਰਮਿਕ ਮੰਗਾਂ ਨੂੰ ਹੱਲ ਕੀਤੇ ਜਾ ਰਹੇ ਵੇਰਵਿਆਂ ਦੇ ਅਧੀਨ ਸਵੀਕਾਰ ਕੀਤਾ ਜਾ ਸਕਦਾ ਹੈ, ਪਰ ਉਹਨਾਂ ਦੀਆਂ ਹੋਰ ਮੰਗਾਂ ਕਾਰਨ ਇਸ ਨੂੰ ਅੰਤਮ ਰੂਪ ਨਹੀਂ ਦਿੱਤਾ ਜਾ ਸਕਿਆ। ਹਾਲ ਹੀ ਵਿੱਚ ਹੋਏ ਅੰਦੋਲਨ ਦੌਰਾਨ ਸਰਕਾਰ ਨੇ ਸੰਕਟ ਦੇ ਹੱਲ ਲਈ ਹੋਰ ਯਤਨ ਕੀਤੇ ਤੇ ਹਾਲ ਹੀ ਵਿੱਚ ਸਰਦਾਰ ਸਵਰਨ ਸਿੰਘ ਰਾਹੀਂ ਅਕਾਲੀ ਨੇਤਾਵਾਂ ਦੀ 5 ਮੈਂਬਰੀ ਕਮੇਟੀ ਵੱਲੋਂ ਭੇਜੀਆਂ ਮੰਗਾਂ ਤੇ ਵਿਚਾਰ ਕਰ ਰਹੀ ਹੈ। ਕੁਝ ਮੰਗਾਂ ਦੇ ਸਬੰਧ ਵਿੱਚ ਸਮਝੌਤੇ ਦੇ ਕੁਝ ਖੇਤਰਾਂ ਦੀ ਪਛਾਣ ਕੀਤੀ ਗਈ ਹੈ। ਵੱਖ-ਵੱਖ ਰਾਜਾਂ ਨਾਲ ਵੀ ਇਹ ਚਿੰਤਾ ਜੁੜੀ ਹੋਈ ਹੈ। ਇਸ ਲਈ ਫੈਸਲਾ ਲੈਣ ਤੋਂ ਪਹਿਲਾਂ ਪੰਜਾਬ ਅਤੇ ਹੋਰ ਸੰਬੰਧਿਤ ਸਰਕਾਰਾਂ ਤੇ ਹੋਰ ਭਾਈਚਾਰਿਆਂ ਦੇ ਨੁਮਾਇੰਦਿਆਂ ਨਾਲ ਵੀ ਸਲਾਹ ਮਸ਼ਵਰਾ ਕਰਨਾ ਪਵੇਗਾ। ਸਲਾਹ ਮਸ਼ਵਰੇ ਦੀ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੈਂ ਵਿਰੋਧੀ ਦਲਾਂ ਦੇ ਆਗੂਆਂ ਤੇ ਸੰਸਦ ਮੈਂਬਰਾਂ ਸਮੇਤ ਸੰਬੰਧਿਤ ਮੁੱਖ ਮੰਤਰੀਆਂ ਅਤੇ ਹੋਰਾਂ ਦੇ ਸੰਪਰਕ ਵਿੱਚ ਹਾਂ। ਇਹ ਸੰਭਾਵਨਾ ਹੈ ਕਿ ਇਸ ਪ੍ਰਕਿਰਿਆ ਵਿੱਚ ਕੁਝ ਹੋਰ ਸਮਾਂ ਲੱਗੇਗਾ। ਕੋਈ ਵੀ ਫੈਸਲਾ ਲੈਣ ਵੇਲੇ ਸਰਕਾਰ ਰਾਸ਼ਟਰੀ ਏਕਤਾ, ਅਖੰਡਤਾ ਤੇ ਹਰ ਵਰਗ ਦੇ ਲੋਕਾਂ ਦੀ ਭਲਾਈ ਦੇ ਸਮੁੱਚੇ ਹਿੱਤਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੀ। ਸਰਕਾਰ ਨੂੰ ਉਮੀਦ ਅਤੇ ਭਰੋਸਾ ਹੈ ਕਿ ਅਕਾਲੀ ਦਲ ਦੇ ਨੁਮਾਇੰਦੇ ਆਪਣੀਆਂ ਸਮੱਸਿਆਵਾਂ ਨੂੰ ਵੱਡੇ ਸੰਦਰਭ ਵਿੱਚ ਦੇਖਣਗੇ। ਅਸੀਂ ਉਹਨਾਂ ਨੂੰ ਹੋਰ ਵਿਚਾਰ ਵਟਾਂਦਰੇ ਲਈ ਆਉਣ ਅਤੇ ਆਪਣੇ ਅੰਦੋਲਨ ਨੂੰ ਬੰਦ ਜਾਂ ਮੁਅੱਤਲ ਕਰਕੇ ਇਸ ਦੇ ਲਈ ਸਹੀ ਮਾਹੌਲ ਬਣਾਉਣ ਦਾ ਸੱਦਾ ਦੁਹਰਾਉਂਦੇ ਹਾਂ। ਮੈਨੂੰ ਉਮੀਦ ਹੈ ਕਿ ਮੌਜੂਦਾ ਹਾਲਾਤਾਂ ਵਿੱਚ ਕੁਝ ਵੀ ਅਜਿਹਾ ਨਹੀਂ ਕੀਤਾ ਜਾਵੇਗਾ ਜੋ ਤਣਾਅ ਵਧਾ ਸਕਦਾ ਹੈ ਜਾਂ ਹਿੰਸਾ ਤੇ ਦੁੱਖਾਂ ਨੂੰ ਜਨਮ ਦੇਵੇਗਾ। ਮੈਂ ਸਾਰੀਆਂ ਧਿਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਆਪਣਾ ਸਹਿਯੋਗ ਦੇਣ।
ਉਪਰੋਕਤ ਬਿਆਨ ਭਾਵੇਂ ਭਵਿੱਖਵਾਦੀ ਕਿਸਮ ਦਾ ਸੀ, ਪਰ ਅਕਾਲੀਆਂ ਨੂੰ ਦਿਖਾਏ ਗਏ ਮੂਲ ਬਿਆਨ ਤੋਂ ਇਸ ਮਾਇਨੇ ਵਿੱਚ ਭਟਕ ਗਿਆ ਸੀ ਕਿ ਇਸ ਵਿੱਚ ਉਸ ਵਿਸ਼ੇਸ਼ਤਾ ਦੀ ਘਾਟ ਸੀ ਜਿਸ ਨੇ ਉਸ ਨੂੰ ਪਹਿਲਾਂ ਹੋਈ ਗੱਲਬਾਤ ਵਿੱਚ ਸਵੀਕਾਰ ਕਰਨ ਯੋਗ ਬਣਾ ਦਿੱਤਾ ਸੀ। ਇਸ ਬਿਆਨ ਵਿੱਚ ਕੇਂਦਰ ਰਾਜ ਸਬੰਧਾਂ ਦਾ ਨਿਰੀਖਣ ਕਰਨ ਲਈ ਕਮਿਸ਼ਨ, ਦਰਿਆਈ ਪਾਣੀ, ਚੰਡੀਗੜ੍ਹ ਆਦਿ ਦਾ ਕੋਈ ਜ਼ਿਕਰ ਨਹੀਂ ਸੀ। ਇਸ ਤੋਂ ਵੀ ਉੱਪਰ ਸਿੱਖਾਂ ਵੱਲੋਂ ਆਜ਼ਾਦੀ ਦੇ ਸੰਘਰਸ਼ ਅਤੇ ਰਾਸ਼ਟਰ ਨਿਰਮਾਣ ਵਿੱਚ ਪਾਏ ਯੋਗਦਾਨ ਨੂੰ ਮਾਨਤਾ ਦੇਣ ਦੀ ਬਜਾਏ ਰਾਸ਼ਟਰੀ ਏਕਤਾ ਤੇ ਅਖੰਡਤਾ ਪ੍ਰਤੀ ਉਹਨਾਂ ਦੀ ਵਚਨਬੱਧਤਾ ਤੇ ਤਿਰਛੀਆਂ ਤੋਹਮਤਾਂ ਲਗਾਈਆਂ ਜਾ ਰਹੀਆਂ ਸਨ। ਰਾਤੋਂ ਰਾਤ ਬਦਲ ਗਏ ਇਸ ਬਿਆਨ ਦੇ ਕਾਰਨ ਲੱਭਣ ਲਈ ਉਤਸੁਕ ਸਵਰਨ ਸਿੰਘ ਇਹਨਾਂ ਫੋਨਾਂ ਤੋਂ ਤੁਰੰਤ ਬਾਅਦ ਘਰੋਂ ਰਵਾਨਾ ਹੋ ਗਏ। ਉਹ ਸੰਸਦ ਗਏ, ਜਿੱਥੇ ਉਹ GS Chawla ਨੂੰ ਮਿਲੇ। ਚਾਵਲਾ ਨੇ ਉਹਨਾਂ ਨੂੰ ਪੁੱਛਿਆ, ਸਰਦਾਰ ਸਾਹਿਬ, ਸਰਕਾਰ ਦੇ ਰੁਖ ਵਿੱਚ ਇਹ ਤਬਦੀਲੀ ਕਿਉਂ? ਸਵਰਨ ਸਿੰਘ ਨੇ ਜਵਾਬ ਦਿੱਤਾ, ਇਹ ਨਾ ਤਾਂ ਉਹੀ ਬਿਆਨ ਹੈ ਤੇ ਨਾ ਹੀ ਉਹ ਉਤਸ਼ਾਹ। ਹੁਣ ਮੈਂ ਇਸ ਗੱਲ ਤੋਂ ਇੱਕ ਪਾਸੇ ਹੋਣ ਜਾ ਰਿਹਾ ਅਤੇ ਚਾਵਲਾ ਨੂੰ ਕਿਹਾ ਕਿ ਇਸ ਬਾਰੇ ਉਸ ਦਾ ਹਵਾਲਾ ਦਿੱਤਾ ਜਾ ਸਕਦਾ ਹੈ। ਉਸ ਤੋਂ ਬਾਅਦ ਸਵਰਨ ਸਿੰਘ ਨੇ ਅਕਾਲੀਆਂ ਨਾਲ ਭਵਿੱਖ ਵਿੱਚ ਹੋਣ ਵਾਲੀ ਗੱਲਬਾਤ ਵਿੱਚ ਸ਼ਾਮਲ ਨਾ ਹੋਣ ਦਾ ਫੈਸਲਾ ਕੀਤਾ। ਹਾਲਾਂਕਿ ਇੰਦਰਾ ਗਾਂਧੀ ਨੇ ਉਹਨਾਂ ਨੂੰ ਕਈ ਵਾਰ ਬੇਨਤੀ ਕੀਤੀ ਕਿ ਉਹ ਪੰਜਾਬ ਦੀ ਸਮੱਸਿਆ ਨੂੰ ਹੱਲ ਕਰਨ ਵਿੱਚ ਕੁਝ ਭੂਮਿਕਾ ਨਿਭਾਉਣ, ਪਰ ਉਹ ਦੂਰ ਰਹੇ। ਸਰਕਾਰ ਦੇ ਪਾਸਾ ਬਦਲਣ ਬਾਰੇ ਵੱਖ-ਵੱਖ ਵੇਰਵੇ ਹਨ। ਸੰਸਦ ਵਿੱਚ ਬਿਆਨ ਦਿੱਤੇ ਜਾਣ ਤੋਂ ਕੁਝ ਦਿਨਾਂ ਬਾਅਦ ਪੀਪੀ ਨਈਅਰ ਨੇ ਚਾਵਲਾ ਨੂੰ ਸਖਤ ਆਤਮ ਵਿਸ਼ਵਾਸ ਨਾਲ ਦੱਸਿਆ ਕਿ ਖੁਦ ਇੰਦਰਾ ਗਾਂਧੀ ਨੇ ਰਾਤ ਨੂੰ 11 ਵਜੇ ਇਸ ਬਿਆਨ ਨੂੰ ਬਦਲਿਆ ਸੀ ਤੇ ਸਪੀਕਰ ਤੇ ਗ੍ਰਹਿ ਮੰਤਰੀ ਨੂੰ ਇੱਕ ਨਵਾਂ ਬਿਆਨ ਭੇਜਿਆ ਸੀ। ਚਾਵਲਾ ਦਾ ਵਿਚਾਰ ਹੈ ਕਿ ਜੁਲਾਈ 1982 ਵਿੱਚ ਭਾਰਤ ਦੇ ਰਾਸ਼ਟਰਪਤੀ ਬਣਨ ਦੇ ਬਾਵਜੂਦ ਗਿਆਨੀ ਜ਼ੈਲ ਸਿੰਘ ਨੇ ਇਸ ਪੂਰੇ ਘਟਨਾਕ੍ਰਮ ਵਿੱਚ ਸ਼ੱਕੀ ਭੂਮਿਕਾ ਨਿਭਾਈ ਸੀ। ਜ਼ੈਲ ਸਿੰਘ ਜੋ ਐਮਰਜੈਂਸੀ ਦੇ ਐਲਾਨ ਦੇ ਤਤਕਾਲੀ ਨਤੀਜੇ ਤੋਂ ਬਾਅਦ ਸਵਰਨ ਸਿੰਘ ਦੁਆਰਾ ਕੀਤੀ ਗਈ ਇਸ ਕਦਮ ਦੀ ਖੁੱਲ੍ਹੀ ਆਲੋਚਨਾ ਦਾ ਹਵਾਲਾ ਦਿੰਦੇ ਹੋਏ ਉਹਨਾਂ ਬਾਰੇ ਝੂਠੀਆਂ ਕਹਾਣੀਆਂ ਦੁਹਰਾ ਚੁੱਕੇ ਸਨ। ਇਹ ਨਹੀਂ ਚਾਹੁੰਦੇ ਸਨ ਕਿ ਕਿਸੇ ਵੀ ਸਿੱਖ ਆਗੂ ਨੂੰ ਪੰਜਾਬ ਦੇ ਅੜਿੱਕੇ ਨੂੰ ਹੱਲ ਕਰਨ ਦਾ ਸਿਹਰਾ ਮਿਲੇ। ਜਾਣਕਾਰੀ ਮੁਤਾਬਕ ਉਹਨਾਂ ਨੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਪੰਜਾਬ ਦੀ ਸਮੱਸਿਆ ਨੂੰ ਹੱਲ ਕਰਨ ਦਾ ਸਿਹਰਾ ਰਾਜੀਵ ਗਾਂਧੀ ਨੂੰ ਜਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਇਸ ਨਵੇਂ ਸਿਆਸਤਦਾਨ ਨੂੰ ਰਾਸ਼ਟਰੀ ਪੱਧਰ ਦੇ ਰਾਜਨੀਤਿਕ ਨੇਤਾ ਵਜੋਂ ਆਪਣੀ ਧਾਕ ਜਮਾਉਣ ਵਿੱਚ ਮਦਦ ਮਿਲੇਗੀ। ਗੱਲਬਾਤ ਦੀ ਅਸਫਲਤਾ ਦਾ ਜ਼ਿਕਰ ਕਰਦੇ ਹੋਏ ਮਾਰਕ ਟੱਲੀ ਅਤੇ ਸਤੀਸ਼ ਜੈਕਬ ਨੇ ਆਪਣੀ ਕਿਤਾਬ ਵਿੱਚ ਦੱਸਿਆ ਕਿ ਸਵਰਨ ਸਿੰਘ ਬਹੁਤ ਨਿਰਾਸ਼ ਸਨ ਅਤੇ ਦੁਬਾਰਾ ਕਦੇ ਗੱਲਬਾਤ ਵਿੱਚ ਸ਼ਾਮਲ ਨਹੀਂ ਹੋਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।